ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਇੱਥੇ ਹੋਏਗਾ ਸੀ ਜੀ 3:15 ਵਜੇ ਦਾ ਟਾਈਮ ਤੇ ਆਪਾਂ ਪਾ ਰਹੇ ਸੀ ਸੰਨੀ, ਕਿਉਂਕਿ ਅੱਜ ਅਚਾਰ ਆਇਆ ਨਹੀਂ, ਵੀ ਮੱਕੀ ਬੀਜੀ ਜਾਂਦੇ ਸੀਗੇ। ਤੇ ਆਪਾਂ ਪਾ ਰਹੇ ਆ ਇਹਨਾਂ ਨੂੰ ਤੂੜੀ ਅੱਜ, ਕਿਉਂਕਿ ਪਰ ਜਿੱਦੇ ਹੈ ਨਾ ਤੂੜੀ ਪਾ ਦਈਏ ਨਾ, ਇਹ ਚੱਜ ਨਾਲ ਖਾਂਦੀਆਂ ਨਹੀਂ, ਸਾਰੇ ਖਰੋਲੇ ਮਾਰ ਮਾਰ ਥੱਲੇ ਸਿੱਟ ਦਿੰਦੀਆਂ। ਤੇ ਅੱਗੇ ਕਹੀਏ ਨੇ ਜੇ ਅਚਾਰ ਦਾ ਤੋੜਾ ਪੈ ਗਿਆ ਤਾਂ ਫਿਰ ਕਿਵੇਂ ਖਾਇਆ ਕਰਨਗੇ। ਇਹ ਵੀ ਅੱਧੀਆਂ ਕੁ ਖੜੀਆਂ ਹੋ ਗਈਆਂ, ਦੇਖੀ ਜਾਂਦੀਆਂ, ਅੱਧੀਆਂ ਭੈਣਾਂ ਬੈਠੀਆਂ, ਕਿਉਂਕਿ ਆਪਾਂ ਹੈ ਨਾ ਹੁਣ ਗਰਮੀ ਹੋ ਗਈ ਤੇ ਵੀ ਦੁਪਹਿਰੇ ਨੇ ਨਵਾਤੀਆਂ ਸੀਗੀਆਂ ਨੇ, ਪਾਣੀ ਪਿਆਤਾ ਸੀ, 2 ਕੁ ਵਜੇ ਪਿਆ ਦਿੰਦੇ ਹੁੰਦੇ ਆ। ਪਹਿਲਾਂ ਸਵੇਰੇ ਪਿਆਉਂਦੇ ਆ, ਫਿਰ 2 ਵਜੇ, ਫਿਰ ਹੁਣ 4 ਕੁ ਵਜੇ ਬਸ ਪਿਆ ਦਾਂਗੇ ਕੱਖ ਪੱਠਾ ਪਾ ਕੇ ਆਪਾਂ, ਕਿਉਂਕਿ ਗਰਮੀ ਬਹੁਤ ਆ ਹੈ ਨਾ, ਤੇ ਆਪਦੇ ਵਰਗੀ ਹੁੰਦਾ ਗਾ। ਤੇ ਆਪਾਂ ਅੱਜ ਵਾਲੀ ਵੀਡੀਓ 'ਚ ਤੁਹਾਨੂੰ ਇਹੀ ਦਿਖਾਉਣੇ ਆ ਹੈ ਨਾ ਵੀ ਭਾਈ ਮਿਹਨਤ ਕੰਮ 'ਤੇ ਕਿੰਨੀ ਲੱਗਦੀ ਆ, ਕਿਉਂਕਿ ਇੱਕ ਭੈਣ ਦਾ ਚੈਨਲ ਮੈਂ ਦੇਣੀ ਹੁੰਦੀ ਆ, ਗੁਰਲੀਨ ਧਾਲੀਵਾਲ, ਬਹੁਤ ਹੌਸਲੇ ਬੁਲੰਦ ਨੇ ਉਹ ਭੈਣ ਦੇ ਤੇ ਹੌਸਲਾ ਵੀ ਬਹੁਤ ਦਿੰਦੇ ਨੇ। ਤੇ ਉਹ ਵੀ ਵਾਰ-ਵਾਰ ਇਹੀ ਗੱਲ ਕਹਿੰਦੇ ਨੇ ਹੈ ਨਾ ਵੀ ਭਾਈ ਮਿਹਨਤ ਬਹੁਤ ਲੱਗਦੀ ਹੈ ਕੰਮਾਂ 'ਤੇ, ਤੇ ਪਰ ਮਿਹਨਤ ਦਾ ਹੈ ਨਾ ਮੁੱਲ ਨਹੀਂ ਪੈਂਦਾ। ਕਿਉਂਕਿ ਉਹ ਭੈਣ ਦੀ ਮੈਂ ਘਿਓ ਵਾਲੀ ਵੀਡੀਓ ਵੀ ਦੇਖੀ ਸੀ ਤੇ ਆਪਾਂ ਉਸ 'ਤੇ ਵੀ ਤੁਹਾਡੇ ਨਾਲ ਗੱਲ ਕਰਦੇ ਹਾਂ, ਕਿਉਂਕਿ ਉਹ ਭੈਣ ਨੇ ਵੀ ਕਿਹਾ ਨਾ, ਮੈਂ ਵੀ ਕਮੈਂਟ ਕਰਿਆ ਸੀ, ਉਹਨਾਂ ਨੇ ਜਵਾਬ ਵੀ ਦਿੱਤਾ ਵੀ ਬਈ ਹੈ ਨਾ ਜੇ ਚੀਜ਼ ਆਪਦੀ ਆ ਤੇ ਮੁੱਲ ਵੀ ਆਪ ਨੂੰ ਤੈਅ ਕਰਨ ਦਾ ਹੱਕ ਆ। ਕਿਉਂਕਿ ਆਪਾਂ ਕਿਸੇ ਵੀ ਚੀਜ਼ 'ਤੇ ਹੈ ਨਾ ਲਾ ਲਈਏ, ਜੇ ਆਪਾਂ ਕੋਈ ਖਲ ਫੀਡ ਲਿਆਉਣੀ ਆ, ਬਸ ਉਹਦਾ ਵੀ ਉਹਨਾਂ ਨੇ ਆਪਦਾ ਮੁੱਲ ਹੀ ਹੈ ਵੀ ਬਿਲਕੁਲ ਵੀ 10 ਰੁਪਏ ਵੀ ਨਹੀਂ ਘਟਾਉਂਦੇ ਉਹ। ਹੁਣ ਅਸੀਂ ਬੜੇਵਿਆਂ ਦੀ ਖਲ ਲੈਣ ਗਏ, ਪਹਿਲਾਂ 1900 ਦਾ ਗੱਟਾ ਆਇਆ ਸੀਗਾ ਤੇ ਹੁਣ ਪਾਪਾ ਲੈਣ ਗਏ ਤਾਂ ਕਹਿੰਦੇ ਕਿ 2150 ਦੀ, ਤੇ ਉਹ ਕਹਿੰਦੇ ਵੀ ਇੰਨੀ ਮਹਿੰਗੀ, ਕਹਿੰਦੇ ਚਲੋ ਕਿਤੋਂ ਹੋਰ ਲੈ ਲਾ, ਵੀ ਐਂ ਬੋਲਦੇ ਨੇ। ਤੇ ਪਰ ਆਪਣੇ ਵਰਗੇ ਨਾ ਫੇਰ ਵੀ ਕੁਛ ਵੀ ਚੀਜ਼ ਹੋਵੇ ਹੈ ਨਾ, ਵੀ ਆਪਾਂ ਫੇਰ ਵੀ ਕਹਿ ਦਿੰਦੇ ਹਾਂ ਵੀ ਚਲੋ ਕੋਈ ਗੱਲ ਨਹੀਂ। ਤੇ ਆਪਾਂ ਹੁਣ ਆਉਣੇ ਆ ਘਿਓ ਵਾਲੀ ਗੱਲ 'ਤੇ। ਤੇ ਹੁਣ ਸਾਡੇ ਵੀ ਹੈ ਨਾ ਵੀ ਚੱਲ ਵੀ ਕਈ ਕਿੱਲੋ ਵੇਚੇ ਆਪਾਂ ਨੇ ਵੀ ਘਿਓ, 10-12 ਕਿੱਲੋ, ਤੇ ਵੀ 850 ਨੂੰ ਵੀ ਦਿੱਤਾ ਸੀ ਤੇ ਵਿੱਚ ਹੈ ਨਾ 800 ਨੂੰ ਵੀ। ਤੇ ਇੱਕ ਕੋਈ ਮੇਰੀ ਭੈਣ ਉਹ ਵੀ ਆਈ ਤੇ ਕਹਿੰਦੀ ਆ ਕਿ ਘਿਓ ਕਿੰਨੇ ਨੂੰ ਆ? ਮੈਂ ਕਿਹਾ ਬਈ ਅਸੀਂ 850 ਨੂੰ ਦਿੱਤਾ। ਕਹਿੰਦੇ ਸਾਨੂੰ ਕਿੰਨੇ ਨੂੰ ਲਾਉਂਗੇ ਹੈ ਨਾ? ਜਦੋਂ ਮੂਹਰੋਂ ਅਗਲਾ ਹੀ ਕਹਿ ਦੇ ਫਿਰ ਕੀ ਕਵੇ ਅਗਲਾ। ਤੇ ਮੈਂ ਕਿਹਾ ਚੱਲ ਕੋਈ ਨਾ, ਤੁਸੀਂ 800 ਰੁਪਈਆ ਦੇ ਦਿਓ।
ਅਤੇ 800 ਕੀ ਥੋੜ੍ਹੇ ਜਿਹੇ ਦਿਨਾਂ ਮਗਰੋਂ ਭਾਈ ਉਹ ਤਾਂ 700 ਰੁਪਈਆ ਹੀ ਦੇ ਕੇ ਗਏ ਮੈਨੂੰ। ਅਤੇ ਐਵੇਂ ਕਰਦੇ ਨੇ ਲੋਕ ਹੈ ਨਾ, ਕੀ ਕਰੀਏ ਇਹਨਾਂ ਦਾ, ਲੋਕਾਂ ਦਾ ਜਮਾਂ ਸਰਿਆ ਪਿਆ ਗਾ। ਪਰ ਉਹ ਭੈਣ ਕਹਿੰਦੀ ਪਰ ਘਰ ਹੀ ਵਰਤ ਲਓ। ਭੈਣੇ ਬਾਅਦ 'ਚ ਮੈਂ ਵੀ ਬਹੁਤ ਪਛਤਾਈ ਸੀ, ਜੇ ਤੁਸੀਂ ਮੇਰੀ ਵੀਡੀਓ ਦੇਖਦੇ ਹੋ ਤਾਂ, ਅਤੇ ਬਹੁਤ ਪਛਤਾਈ। ਮੈਂ ਕਿਹਾ ਇੱਦੂ ਤਾਂ ਮੈਂ ਕਿਸੇ ਪਸ਼ੂ ਨੂੰ ਪਾ ਦਿੰਦੀ ਦੇਖ ਕਰਕੇ, ਵੀ ਪਸ਼ੂ ਤਾਂ ਵਧੀਆ, ਵੀ ਉਦੋਂ ਆਪਣੀ ਬੈੜ ਸੂਣ ਵਾਲੀ ਸੀ, ਮੈਨੂੰ ਐਂ ਸੀ ਇਹਨੂੰ ਪਾ ਦਿਆ ਕਰਦੀ, ਪਰ ਇਹ ਵੀ ਖਾਂਦੀਆਂ ਨਹੀਂ ਗੀਆਂ, ਕਿਹੜਾ ਖਾਂਦੀਆਂ ਚੱਜ ਨਾਲ। ਅਤੇ ਆਪਾਂ ਹੁਣ ਰਿੜਕਣਾ ਵੀ, ਵੈਸੇ ਆਪਾਂ ਰਿੜਕਦੇ ਤਾਂ ਪਹਿਲਾਂ ਵੀ ਬਹੁਤ ਘੱਟ ਆ, ਜਿੰਨਾ ਚਿਰ ਆਪਾਂ ਕਹਿੰਦੇ ਹੁੰਦੇ ਨਾ ਸਾਡੀ ਮੱਝ ਦੀ ਥਿਆਈ ਨਹੀਂ ਰਹਿੰਦੀ, ਭਲਾ ਮਹੀਨਾ ਲੱਗ ਜੇ ਭਲਾ 20 ਦਿਨ, ਆਪਾਂ ਉਨਾ ਚਿਰ ਹੀ ਰਿੜਕਦੇ ਹਾਂ, ਬਾਅਦ 'ਚ ਕਰੀਮ ਤੋਂ ਬਣਾਉਂਦੇ ਹੁੰਦੇ ਹਾਂ। ਅਤੇ ਕਰੀਮ ਤੋਂ ਵੀ ਸੁੱਖ ਨਾਲ ਹੈ ਨਾ ਵੀ ਵਧੀਆ ਜੁੜ ਜਾਂਦਾ ਘਿਓ। ਅਤੇ ਚਲੋ ਜੀ, ਆਪਾਂ ਪਹਿਲਾਂ ਭਿਉਂਤੀ ਸੀ ਤੂੜੀ, ਅਤੇ ਬਸ ਉਹ ਪਾਣੀ ਨਹੀਂ, ਕਿਉਂਕਿ ਆਪਾਂ ਨੇ ਹੈ ਨਾ ਖਲ ਖੁਰਾਕ ਵੈਸੇ ਨਹੀਂ ਭਿਉਂਦੇ ਵੀ ਆਪਾਂ ਵੀ ਭਿਉਂ ਕੇ ਸੰਨੀ ਰਲਾਈਏ, ਇਹ ਦਾਣੇ ਵਾਂਗੂ ਹੀ ਹੁੰਦੀ ਹੈ ਜਿਹਦੀ ਆਪਾਂ ਫੀਡ ਬਣਾ ਕੇ ਲਿਆਉਣੇ ਆ। ਵੀ ਤੂੜੀ ਪਹਿਲਾਂ ਵਧੀਆ ਗਿੱਲੀ ਕਰ ਲਈ ਅਤੇ ਬਸ ਹੁਣ ਵਿੱਚ ਹੋਰ ਲਾ ਦਾਂਗੇ। ਗੱਲ ਕਰਾਂ ਜੇ ਅਚਾਰ ਦਾ ਕਰਕੇ ਦਾਣਾ ਦੂਣਾ ਵੱਧ ਪਊਗਾ, ਵੀ ਚਿੱਟਾ ਦਾਣਾ ਵੀ ਮਤਲਬ ਕਿ ਕਣਕ ਦਾ ਦਾਣਾ ਉਹ ਪਾ ਦਾਂਗੇ, ਫੇਰ ਭਾਵੇਂ ਖਾ ਲੈਣ, ਨਹੀਂ ਤਾਂ ਫਿਰ ਸਾਰੀ ਡੋਲ੍ਹ ਦਿੰਦੀਆਂ ਨੇ, ਖਾਂਦੀਆਂ ਨਹੀਂ। ਅਤੇ ਇੱਕ ਵੀ ਭੈਣਾਂ ਪੁੱਛਦੀਆਂ ਹੁੰਦੀਆਂ ਹੈ ਨਾ ਵੀ ਤੁਸੀਂ ਸ਼ੱਕਰ 'ਚ ਵੀ ਪਾਣੀ ਵੀ ਪਾਉਂਦੇ ਹੋਗੇ, ਇੱਕ ਭੈਣ ਦਾ ਕਮੈਂਟ ਆਇਆ ਸੀ। ਹਾਂਜੀ, ਉਹ ਤਾਂ ਪਾਉਣਾ ਹੀ ਪੈਂਦਾ ਵੀਰੇ, ਵੀ ਆਪਾਂ ਤੁਹਾਨੂੰ ਦੱਸਦੇ ਹੁੰਦੇ ਹੈਗੇ ਸਾਡੀਆਂ ਦੋ ਤਾਂ ਵਧੀਆ ਪੀ ਲੈਂਦੀਆਂ ਸੀ, ਜਿਹੜੀਆਂ ਨਹੀਂ ਪੀਂਦੀਆਂ ਆਪਾਂ ਉਹਨਾਂ ਨੂੰ ਭਿਉਂ ਦਿੰਦੇ ਹਾਂ ਲੇਟੀ। ਅਤੇ ਆਪਾਂ ਹੁਣ ਦੁਪਹਿਰੇ ਲੇਟੀ ਘੱਟ ਪਾਉਣ ਲੱਗ ਗਏ ਅਤੇ ਸ਼ਾਮ ਨੂੰ ਹੀ ਵੱਧ ਭਿਉਂ ਦਿੰਦੇ ਹਾਂ, ਜਿਹੜੀ ਸਵੇਰੇ ਧਰਨੀ ਹੁੰਦੀ ਆ ਉਹ ਵਧੀਆ ਖਾ ਲੈਂਦੀਆਂ ਨੇ। ਅਤੇ ਆਪਾਂ ਪਾਈ ਝੋਟੀ ਨੂੰ ਟਰਾਂਜੈਕਸ਼ਨ ਫੀਡ, ਅਤੇ ਇਹ ਖਾਂਦੀ ਤਾਂ ਥੋੜ੍ਹਾ ਨੱਕ ਮਾਰ ਕੇ ਵੀ ਖਾ ਐਂ ਹੋ ਜਾਂਦਾ ਚਲੋ ਹੈ ਨਾ ਵੀ ਜਿੰਨੀ ਖਾ ਲਏ, ਵੀ ਚਲੋ ਕੁਛ ਨਾ ਕੁਛ ਤਾਂ ਖਾਊਗੀ। ਅਤੇ ਆਪਾਂ ਫੇਰ ਵੀ ਪਾਉਣੋਂ ਨਹੀਂ ਹਟਦੇ, ਪਾਈ ਦਿੰਦੇ ਹਾਂ। ਅਤੇ ਇੱਥੇ ਫੇਰ ਆ ਗਈ ਆਪਣੀ ਮਿਹਨਤ ਦੀ ਗੱਲ। ਦੇਖੋ ਵੀਰੇ, ਆਪਾਂ 3:15 ਵਜੇ ਲੱਗੇ ਹਾਂ ਅਤੇ ਵਿੱਚ ਹੀ ਮੈਨੂੰ 5 ਵੱਜ ਜਾਂਦੇ ਨੇ। ਹੁਣ ਪਹਿਲਾਂ ਸੰਨੀ ਪਾਉਂਗੀ, ਫਿਰ ਇਹਨਾਂ ਨੂੰ ਬੰਨ੍ਹ ਕੇ ਗੋਹਾ ਸਿੱਟ ਕੇ ਫਿਰ ਨਵਾਉਂਗੀ, ਪਾਣੀ ਪਿਆਊਂ, ਫਿਰ ਧਾਰਾਂ 5 ਤਾਂ ਵੀ ਆਪਾਂ ਨੂੰ ਨਵਾਉਣ ਧਵਾਉਣ ਤੱਕ ਹੀ ਲੱਗ ਜਾਂਦੇ ਨੇ, ਫਿਰ ਧਾਰਾਂ ਚੋਣੀਆਂ 6 ਵੱਜ ਜਾਂਦੇ ਨੇ। 3:15 ਦੀ ਲੱਗੀ ਨੂੰ 6 ਵਜੇ ਚੋਂ ਪਸ਼ੂਆਂ ਚੋਂ ਬਾਹਰ ਨਿਕਲਣਾ ਪੈਂਦਾ। ਅਤੇ ਇੱਕ ਇਕੱਲੇ ਜਾਣੇ ਨੂੰ ਜਦੋਂ ਕੰਮ ਹੋ ਜੇ ਫਿਰ ਬਹੁਤ ਜ਼ਿਆਦਾ ਔਖਾ ਹੁੰਦਾ, ਨਹੀਂ ਐਂ ਹੁੰਦਾ ਇੱਕ ਪਾਈ ਚੱਲੇ ਦੂਜਾ ਪਸ਼ੂ ਬੰਨੀ ਚੱਲੇ, ਅਤੇ ਫਿਰ ਸਾਰੇ ਕੰਮ ਜਦੋਂ ਇਕੱਲੀ ਨੂੰ ਹੋ ਜਾਣ ਨਾ ਉਦੋਂ ਥੋੜ੍ਹਾ ਜਿਹਾ ਐਂ ਹੋ ਜਾਂਦਾ। ਅਤੇ ਇੱਕ ਆਪਾਂ ਤੁਹਾਨੂੰ ਥਾਂ ਦੀ ਤੰਗੀ ਦੱਸਦੇ ਹੁੰਦੇ ਨਾ, ਨਹੀਂ ਮੇਰਾ ਵੀ ਸ਼ੌਂਕ ਆ ਹੈ ਨਾ ਵੀ ਵਾਹਵਾ ਸਾਰੀਆਂ ਮੱਝਾਂ ਹੋਣ, ਖੁੱਲ੍ਹੀਆਂ ਖੁੱਲ੍ਹੀਆਂ ਬੰਨੀਆਂ ਹੋਣ, ਕੱਚਾ ਥਾਂ ਹੋਵੇ, ਪਰ ਕੀ ਕਰੀਏ ਹੈ ਨਾ ਘਰਾਂ ਦੀ ਮਜਬੂਰੀ। ਅਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਆਪਣੀ ਪਹਿਲਾਂ ਵਾਲੀ ਵੀਡੀਓ 'ਤੇ, ਗਿੱਲ ਬਿਕਰਮਜੀਤ, ਅਤੇ ਕਹਿੰਦੇ ਭੈਣੇ ਤੁਸੀਂ ਮਾਰਗਦਰਸ਼ਨ ਹੋ ਵੀ ਨੌਜਵਾਨ ਪੀੜ੍ਹੀ ਨੂੰ ਸੇਧ ਦਿੰਦੇ ਹੋ। ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ। ਆਪਾਂ ਨੂੰ ਹੈ ਨਾ ਬਹੁਤ ਸਾਰੇ ਕਮੈਂਟ ਆਈ ਆਉਂਦੇ ਆ, ਫੋਨ ਵੀ ਆਉਂਦੇ ਆ ਵੀ ਤੁਹਾਨੂੰ ਦੇਖ ਕੇ ਭੈਣੇ ਕੰਮ ਕਰਨ ਨੂੰ ਦਿਲ ਕਰਦਾ। ਹਾਂਜੀ ਵੀਰੇ, ਹੈ ਨਾ ਇੱਕ ਦੂਜੇ ਨੂੰ ਦੇਖ ਦੇਖ ਹੀ ਆਪਾਂ ਤੁਹਾਨੂੰ ਜਿਵੇਂ ਹੁਣ ਭੈਣ ਦਾ ਨਾਂ ਲਿਆ ਹੈ ਨਾ ਵੀ ਉਹ ਚੈਨਲ ਵਾਲਿਆਂ ਦਾ, ਅਤੇ ਉਹਨਾਂ 'ਚ ਹੈ ਨਾ ਬੋਲਣ ਦੀ ਵੀ ਬਹੁਤ ਹਿੰਮਤ ਆ, ਹੌਸਲੇ ਵਾਲੇ ਨੇ ਉਹ। ਅਤੇ ਇੱਕ ਦੂਜੇ ਨੂੰ ਦੇਖ ਦੇਖ ਹੌਸਲਾ ਮਿਲਦਾ ਬਈ ਵੀ ਇਹਨਾਂ ਨੇ ਪਸ਼ੂ ਰੱਖੇ ਆ, ਆਪਾਂ ਕਿਉਂ ਨਹੀਂ ਰੱਖ ਸਕਦੇ, ਆਪਾਂ ਕਿਉਂ ਨਹੀਂ ਕੰਮ ਕਰ ਸਕਦੇ। ਆਪਾਂ ਵੀ ਤੁਹਾਨੂੰ ਇਹੀ ਦੱਸਦੇ ਨਾ, ਕੋਈ ਗੱਲ ਲੁਕੋ ਕੇ ਨਹੀਂ ਰੱਖਦੇ ਵੀ ਆਪਾਂ ਵੀ ਪਸ਼ੂਆਂ 'ਚ ਭਾਈ ਬਹੁਤ ਬਚਤ ਹੁੰਦੀ ਹੈ, ਤੁਸੀਂ ਰੱਖੋ, ਜ਼ਰੂਰ ਰੱਖੋ। ਅਤੇ ਇਹ ਪਾਉਣ ਲੱਗ ਗਏ ਆਪਾਂ ਫੀਡ, ਮਤਲਬ ਕਿ ਸੌਰੀ ਲੇਟੀ ਆਪਾਂ ਬੈੜ ਨੂੰ ਥੋੜ੍ਹੀ ਜਿਹੀ ਲੇਟੀ 'ਚ ਉਹ ਨਾ ਵੀ ਦੁੱਧ ਬਹੁਤ ਘੱਟ ਗਈ ਸੀਗੀ। ਪਹਿਲਾਂ ਤੁਹਾਨੂੰ ਦੱਸਦੇ ਹੁੰਦੇ ਨਾ ਵੀ ਪਹਿਲਾਂ ਪਹਿਲਾਂ ਤਾਂ ਵਧੀਆ ਵੀ 24-25 ਲੀਟਰ ਦੁੱਧ ਦਿੰਦੀ ਸੀ, ਫਿਰ ਘੱਟ ਗਈ, ਹੁਣ ਤਾਂ ਵੀ ਜਮਾਂ ਹੀ 17 ਕੁ ਕਿੱਲੋ 'ਤੇ ਆ ਗਈ ਸੀਗੀ। ਅਤੇ ਫਿਰ ਉੱਦੇ ਉਹ ਕਹਿੰਦੇ ਵੀ ਗਰਮੀ ਬਹੁਤ ਆ, ਮੈਂ ਡਾਕਟਰ ਨੂੰ ਪੁੱਛਿਆ, ਫਿਰ ਸਾਡੇ ਸਰਕਾਰੀ ਡਾਕਟਰ ਆਇਆ ਸੀਗਾ, ਉਹ ਮੂੰਹ ਖੁਰ ਦੇ ਟੀਕੇ ਲਾਉਣ ਆਏ ਜਦੋਂ, ਅਤੇ ਉਹ ਵੀ ਮਤਲਬ ਕਿ ਉਹ ਲਿਖ ਕੇ ਕੈਲਸ਼ੀਅਮ ਲਿਖ ਕੇ ਦੇ ਕੇ ਗਏ ਸੀਗੇ। ਅਤੇ ਆਹ ਗੋਲੀਆਂ ਆਪਣੇ ਜਿਹੜੇ ਪੁੱਚੂ ਵਾਲਾ ਡਾਕਟਰ ਨਹੀਂ ਗਾ, ਮੈਂ ਤੁਹਾਨੂੰ ਦੱਸਿਆ ਸੀਗਾ ਨਾ ਵੀ ਮੇਰਾ ਕਲਾਸਮੇਟ ਰਿਹਾ, ਉਹ ਦੇ ਕੇ ਗਏ ਸੀ। ਇਹਦੇ ਨਾਲ ਬਹੁਤ ਦੁੱਧ ਦਾ ਫਰਕ ਪਿਆ। ਅਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਇਹਨਾਂ ਗੋਲੀਆਂ ਦੀ ਡਿਟੇਲ ਲੈਣੀ ਆ, ਕਿਉਂਕਿ ਆਪਾਂ ਪਹਿਲਾਂ ਜਦੋਂ ਹੈ ਨਾ ਸੱਜਰ ਸੂਈ ਹੈ ਉਦੋਂ ਵੀ ਆਪਾਂ ਨੂੰ ਸਰਕਾਰੀ ਡਾਕਟਰ ਨੇ ਲਿਖ ਕੇ ਦਿੱਤੀਆਂ ਸੀ, ਉਦੋਂ ਆਪਾਂ ਲੈ ਕੇ ਆਏ ਸੀਗੇ ਅਤੇ ਉਹਦੇ ਨਾਲ ਬਹੁਤ ਫਰਕ ਪੈ ਗਿਆ ਸੀ ਦੁੱਧ ਦਾ, ਵਧੀਆ ਵੱਧ ਗਈ ਸੀਗੀ। ਹੁਣ ਵੀ ਤੁਹਾਨੂੰ ਦੱਸੀ ਨੇ 16-17 ਕਿੱਲੋ 'ਤੇ ਆ ਗਈ ਸੀ, ਇਹ ਫੇਰ ਵੀ 1 ਕਿੱਲੋ 'ਤੇ ਆ ਗਈ ਇਹ ਗੋਲੀਆਂ ਨਾਲ ਹੀ। ਕੱਲ੍ਹ ਕਰ ਮੈਂ ਘੋਲ ਕਰ ਜਾਂਦੀ ਹਾਂ ਹੈ ਨਾ ਵੀ ਗੋਲੀਆਂ ਦੋ ਟਾਈਮ ਪਾਉਣ ਦੀ, ਉਹਨਾਂ ਨੇ ਦੋ ਟਾਈਮ ਦੱਸਿਆ ਵੀ ਦੋ ਟਾਈਮ ਪਾਉਣੀਆਂ ਨੇ, ਆਪਾਂ ਇੱਕ ਟਾਈਮ ਹੀ ਪਾਉਣੇ ਆ ਵੀ ਦੁਪਹਿਰੇ ਇਹਨਾਂ ਨੂੰ। ਅਤੇ ਆਪਾਂ ਇਹਦੀ ਡਿਟੇਲ ਵੀ ਤੁਹਾਨੂੰ ਜ਼ਰੂਰ ਦੇਵਾਂਗੇ। ਅਤੇ ਇੱਕ ਗੋਲੀ ਪਾਈ ਆਪਾਂ ਵੀ ਇਹਦੀ AI ਕਰਵਾਉਣੀ ਸੀਗੀ ਆ ਪਹਿਲਾਂ, ਜਦੋਂ ਇਹਨੇ ਪਹਿਲਾਂ ਹੀਟ 'ਚ ਆਈ ਸੀਗੀ, ਅਤੇ ਫਿਰ ਡਾਕਟਰ ਕਹਿੰਦਾ ਵੀ ਬੱਚੇਦਾਨੀ ਪ੍ਰਪੇਅਰ ਨਹੀਂ ਹੈਗੀ, ਵੀ ਕਮਜ਼ੋਰ ਆ, ਤੁਸੀਂ ਇਹਨੂੰ ਆਹ ਗੋਲੀਆਂ ਪਾਓ, ਅਤੇ ਉਹ ਆਪਾਂ ਪਾ ਰਹੇ ਆ। ਅਤੇ ਕਹਿੰਦੇ ਫਿਰ ਵੀ ਐਂ ਰਿਸਕ ਨਹੀਂ ਰਹਿੰਦਾ ਵੀ ਪਸ਼ੂ ਰਹਿਣਾ ਨਹੀਂ, ਅਤੇ ਚਲੋ ਤੁਸੀਂ ਪਾ ਦਿਓ। ਅਸੀਂ ਆਖਿਆ ਚਲੋ ਕੋਈ ਗੱਲ ਨਹੀਂ ਜੀ, ਹੈ ਨਾ ਪਾ ਦਾਂਗੇ। ਅਤੇ ਇਹ ਕੈਲਸ਼ੀਅਮ ਆਪਾਂ ਇਹਨਾਂ ਨੂੰ 1 ਲੀਟਰ ਹੀ ਲਿਆਂਦੀ ਸੀ ਇਹਨੂੰ ਹਜੇ, ਅਤੇ ਕਿਉਂਕਿ ਉਹ ਵਧੀਆ 'ਚ ਸੀਗੀ ਥੋੜ੍ਹੀ ਜਿਹੀ, ARS company ਦੀ ਸੀਗੀ, ਪਤਾ ਨਹੀਂ ਨਾ ARS ਆ ਭਾਈ, ਇੰਨਾ ਮੈਨੂੰ ਪਤਾ ਨਹੀਂ। ਅਤੇ ਚਲੋ ਆਪਾਂ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਸਿੱਟ ਦਈਏ ਲੇਟੀ ਸਾਰੀਆਂ ਨੂੰ ਹੀ। ਅਤੇ ਹੁਣ ਤਾਂ ਵੈਸੇ ਲੇਟੀ ਦਾ ਕੋਈ ਡਰ ਨਹੀਂ ਭਾਈ, ਜਦੋਂ ਪਹਿਲਾਂ ਕਣਕ ਹੈ ਨਾ ਮੁੱਕਣ 'ਤੇ ਆ ਗਈ ਸੀ ਉਦੋਂ ਬਹੁਤ ਡਰ ਰਹਿੰਦਾ ਸੀਗਾ ਵੀ ਹਾਏ ਕੀ ਕਰਾਂਗੇ, ਅਤੇ ਹੁਣ ਆਪਾਂ ਨੂੰ ਐ ਹੈ ਨਹੀਂ। ਅਤੇ ਆਪਾਂ ਹੁਣ ਦੁਪਹਿਰੇ ਤਾਂ ਥੋੜ੍ਹੀ ਘੱਟ ਪਾਉਂਦੇ ਹਾਂ ਵੀ ਸ਼ਾਮ ਨੂੰ ਭਿਉਂ ਦਿੰਦੇ ਹਾਂ, ਸਵੇਰੇ ਵਧੀਆ ਪਾ ਦਿੰਦੇ ਹਾਂ ਵੱਧ, ਵਿੱਚ ਹੀ ਸ਼ੱਕਰ ਹੋ ਜਾਂਦੀ ਆ। ਚਲੋ ਵਧੀਆ ਇਹਨਾਂ ਨਾਲ ਦੁੱਧ ਦੇਈ ਜਾਂਦੀਆਂ। ਹੁਣ ਅੱਜ ਹੈਗੀ ਹੈ ਜੀ 30 ਤਰੀਕ, 30 ਅਪ੍ਰੈਲ, ਤੇ ਅੱਜ ਸਾਡੀ ਮੱਝ ਇੱਕ 6.5 ਮਹੀਨਿਆਂ ਦੀ ਗੱਭਣ ਆ ਤੇ ਉਹਦੇ ਰਹਿ ਗਏ ਵਿਚਾਰੇ ਦੇ 3.5 ਮਹੀਨੇ। ਤੇ ਚਲੋ 15 ਕੁ ਦਿਨ ਆਪਾਂ ਨੂੰ ਦੋਨੇ ਡੰਗ ਤੇ ਫਿਰ ਇੱਕ ਡੰਗ ਪਾਲ ਕੇ ਤੇ ਡਰਾਈ ਕਰ ਦਾਂਗੇ। ਤੇ ਆਹ ਆਪਾਂ ਪਾਉਣੇ ਆ ਵਾਈਟ ਮੈਚ, ਜਿਹੜਾ ਵੀ ਲੇਵੇ ਵਾਸਤੇ ਆਪਣੀ ਝੋਟੀ ਨੂੰ ਲੇਵਾ ਵਧੀਆ ਬਣਾਉਂਦੀਆਂ ਨੇ ਇਹਦੇ ਲਈ। ਇਹਦੇ ਨਾਲ ਆਪਾਂ ਲਗਭਗ ਸਾਰੇ ਪਸ਼ੂਆਂ ਨੂੰ ਇਹੀ ਪਾਉਣੇ, ਆਪਣੀ ਬੈੜ ਨੂੰ ਵੀ ਇਹੀ ਪਾਇਆ ਸੀ। ਵਿੱਚ ਵਿੱਚ ਹੈ ਨਾ ਕੋਈ ਵੀ 2-2 ਲੀਟਰ ਵੀ ਪਾ ਦਿੰਦਾ, ਪਰ ਆਪਾਂ ਤਾਂ ਇੱਕ ਇੱਕ ਹੀ ਪਾਉਣੇ ਹੁੰਦੇ ਆ। ਤੇ ਇਹਨੇ ਸਾਡੀ ਨੇ ਇੱਕ ਸਿੰਗ ਦਾ ਕੈਪ ਲਾਇਆ ਹੋਇਆ ਤੇ ਆਪਾਂ ਇਹਨੂੰ ਕਹਿੰਦੇ ਹਾਂ ਸਾਡੀ ਮੱਝ ਨੂੰ ਟੁੱਟੇ ਸਿੰਗ ਵਾਲੀ। ਇਹਨੇ ਵੀ ਵਿਚਾਰੀ ਨੇ ਵਧੀਆ ਦੁੱਧ ਦਿੱਤਾ, ਨਾ ਹੀ ਕਿਸੇ ਨਾਲ ਭਿੜੇ, ਵਧੀਆ ਮੱਝ ਆ ਵਿਚਾਰੀ ਸਾਡੀ। ਇਹ ਇੱਥੇ ਹੀ ਰਹਿੰਦੀਆਂ ਦੋ, ਇਹ ਮੱਝ ਇੱਧਰ ਤੇ ਉੱਧਰ ਬੈੜ, ਵੀ ਪੱਖੇ ਚੱਲਦੇ ਰਹਿੰਦੇ ਇਹਨਾਂ ਨੂੰ ਸਾਰਾ ਦਿਨ ਸਾਰੀ ਰਾਤ ਦੋਨਾਂ ਨੂੰ ਦੋ ਪੱਖੇ। ਤੇ ਫੁਹਾਰੇ ਅੱਜ ਆਪਾਂ ਨੇ ਚਲਾਏ ਨਹੀਂ, ਉਹ ਵੀ ਚਾਲੂ ਕਰਨੇ ਆ। ਕੁਛ ਨਾ ਇਹਨਾਂ ਨੇ ਪਾਈਪਾਂ ਪੂਪਾਂ ਤੋੜਤੀਆਂ ਸੀਗੀਆਂ ਮੱਝਾਂ ਨੇ। ਚਲੋ ਜੀ ਆਪਾਂ ਮਿਹਨਤ 'ਤੇ ਫੇਰ ਆਈਏ, ਕਿਉਂਕਿ ਹੈ ਨਾ ਉਹ ਭੈਣ ਵੀ ਕਹਿੰਦੇ ਹੁੰਦੇ ਨੇ ਅਤੇ ਆਪਾਂ ਵੀ ਕਹਿੰਦੇ ਹਾਂ ਹੈ ਨਾ ਵੀ ਬਹੁਤ ਸਾਰੇ ਵਿਦਵਾਨ ਹੈ ਨਾ ਵੀ ਕਹਿ ਦਿੰਦੇ ਨੇ ਕਿ ਕੰਮ ਆ ਵੀ ਜਿਹੜਾ ਤੁਸੀਂ ਵੀ ਐਂ ਉਹ ਕਰਦੇ ਹੋ। ਵੈਸੇ ਕਹਿੰਦੇ ਉਹੀ ਨੇ ਹੈ ਨਾ ਜਿਹੜੇ 4-5 ਵਜੇ ਤੱਕ ਏਸੀ 'ਚੋਂ ਬਾਹਰ ਹੀ ਨਹੀਂ ਨਿਕਲਦੇ। ਸਾਡੇ ਵਰਗੇ ਨੇ ਵੀ ਦਿਨੇ ਤਾਂ ਇਹ ਲਾਉਣਾ ਹੀ ਕੀ ਹੁੰਦਾ ਹੈਗਾ, ਕਹਿੰਦੇ ਵੀ ਫੇਰ ਗਰਮੀ 'ਚ ਜਾਣਾ। ਹੁਣ ਤੁਹਾਨੂੰ ਦੱਸਿਆ ਵੀ 3:15 ਵਜੇ ਦੇਖੋ ਨਾ ਕਿੰਨੀ ਗਰਮੀ ਹੁੰਦੀ ਆ, ਆਪਾਂ ਉਦੋਂ ਪਸ਼ੂਆਂ 'ਚੋਂ ਵੜਦੇ ਹਾਂ। ਅਤੇ ਬਈ ਹੈ ਨਾ ਵੀ ਬਹੁਤ ਸਾਰੇ ਕਹਿ ਵੀ ਦਿੰਦੇ ਨੇ। ਅਤੇ ਸਾਡੇ ਮੇਰੀ ਨਨਾਣ ਹੀ ਆ, ਉਹ ਵੀ ਕਹਿ ਦੂ ਐਵੇਂ ਪਸ਼ੂਆਂ 'ਚ ਪਸ਼ੂ ਹੋਈ ਰਹਿੰਦੀ ਆ, ਮੱਥਾ ਮਾਰੀ ਜਾਂਦੀ ਆ। ਪਰ ਹੈ ਨਾ ਜਿਹੜਾ ਵੀ ਆਪਾਂ ਹੈ ਨਾ ਇਸ ਗੱਲ ਦੀ ਗਾਰੰਟੀ ਲੈਂਦੇ ਹਾਂ, ਜਿਹੜਾ ਇਸ ਕੰਮ 'ਚ ਵੜ ਗਿਆ ਹੈ ਨਾ ਇੱਕ ਵਾਰੀ, ਉਹਦਾ ਮੁੜ ਕੇ ਨਿਕਲਣ ਨੂੰ ਜੀਅ ਨਹੀਂ ਕਰਦਾ, ਇਹਨਾਂ ਨਾਲ ਮੋਹ ਪਿਆਰ ਹੀ ਇੰਨਾ ਹੋ ਜਾਂਦਾ। ਅਤੇ ਆਹ ਰਹੀ ਆਪਣੀ ਪਹਿਲਣ ਝੋਟੀ ਅਤੇ ਇਹਦੇ ਰਹਿ ਗਏ 10 ਦਿਨ, ਜਿਹੜੀ ਨੂੰ ਆਪਾਂ ਹੁਣ ਨਵਾਇਆ ਸੀ। ਅਤੇ ਆਹ ਦੇਖੋ ਇੱਧਰ ਨਾਲ ਖੜ੍ਹੀ ਹੈ ਇਹਦੇ, ਇਹ ਹੈਗੀ ਹੈ 1.25 ਸਾਲ ਦੀ ਕੱਟੀ। ਇਹ ਬਹੁਤ ਸੋਹਣੀ ਵੀ ਗਰੋਥ ਕਰੀ ਹੈ ਇਹਨੇ, ਹਾਈਟ ਵਧੀਆ ਹੈਗੀ ਇਹਦੀ, ਉਹਦੀ ਹਾਈਟ ਥੋੜ੍ਹੀ ਘੱਟ ਆ। ਹਜੇ ਉਹਦੇ 10 ਦਿਨ ਬਾਕੀ ਹੈ, ਵੱਧ ਪਤਾ ਨਹੀਂ ਲਊਗੀ, ਪਤਾ ਨਹੀਂ ਗਰਮੀ ਕਰਕੇ ਹੈ ਨਾ ਪੂਰੇ ਦਿਨਾਂ 'ਤੇ ਸੂ ਪਏ। ਅਤੇ ਉਹ ਵਧੀਆ ਕੱਟ ਵਾਲਾ ਲੇਵਾ ਬਣਾ ਰਹੀ ਹੈ, ਵੀ ਲਾਇਆ ਹਜੇ ਥੋੜ੍ਹਾ ਗਾ ਇਹਨੇ। ਇਹ ਵਿਚਾਰੀ ਹੋਈ ਸੀਗੀ ਹੁਣ 31 ਜਨ ਨਹੀਂ ਸੋਰੀ 25 ਜਨਵਰੀ ਨੂੰ 2 ਸਾਲਾਂ ਦੀ ਹੋਈ ਹੈ ਇਹ ਆਪਣੀ ਝੋਟੀ ਜਿਹੜੀ ਸੂਣ ਵਾਲੀ ਹੈ। ਅਤੇ ਬਸ 2.25 ਸਾਲਾਂ ਦੀ ਵਿਚਾਰੀ ਸੂ ਪਊਗੀ, ਛੋਟੂ ਹੀ ਬਣ ਗਈ ਸੀ ਇਹ। ਤੇ ਹੁਣ ਇਹ ਵੀ ਆ ਉਰਲੀ ਝੋਟੀ ਵੀ ਦੇ ਹਟੀ ਹੈ ਨਾ, 3-4 ਵਾਰੀ ਤਾਰਾਂ ਦੇ ਹਟੀ, ਪਰ ਆਪਾਂ ਇਹਦੇ ਕੋਈ ਟੀਕਾ ਨਹੀਂ ਭਰਾਇਆ। ਹੁਣ ਮੂਹਰੇ ਸਰਦੀਆਂ 'ਚ ਦੇਖਾਂਗੇ। 1.25 ਸਾਲ ਦੀ ਹੋਈ ਹੈ ਇਹ ਹੁਣ ਅਤੇ ਹਾਈਟ ਵਧੀਆ ਇਹਦੀ, ਸੋਹਣੀ ਆ। ਅਤੇ ਇੰਨੀ ਕੁ ਮਿਹਨਤ ਲੱਗਦੀ ਹੁੰਦੀ ਹੈ ਬਾਈ ਹੈ ਨਾ ਪਸ਼ੂਆਂ 'ਤੇ, ਅਤੇ ਮਿਹਨਤ ਦਾ ਮੁੱਲ ਜ਼ਰੂਰ ਦਿਆ ਕਰੋ ਤੁਸੀਂ। ਵੀ ਆਪਾਂ ਕਿਸੇ ਨੂੰ ਵੀ ਹੈ ਨਾ ਜੇ ਕੁਛ ਦੁੱਧ ਦਾ ਰੇਟ ਕਹਿ ਦਈਏ ਤਾਂ ਵੀ ਹੈ ਨਾ ਵੀ ਨਹੀਂ ਹਾਏ ਇੰਨਾ, ਜੇ ਘਿਓ ਦਾ ਕਹਿ ਦਈਏ ਤਾਂ ਵੀ ਹਾਏ ਇੰਨਾ ਮਹਿੰਗਾ, ਪਰ ਮਿਹਨਤ ਕੋਈ ਨਹੀਂ ਦਿੰਦਾ ਵੀ ਜਿਹੜੀ ਮਿਹਨਤ ਪਸ਼ੂਆਂ 'ਤੇ ਲੱਗਦੀ ਹੈ।
ਅਤੇ ਕਿਉਂਕਿ ਨਾ ਸਾਰਾ ਕੁਛ ਹੀ ਮਹਿੰਗਾ ਹੋਇਆ ਪਿਆ, ਕੋਈ ਖਲ ਖੁਰਾਕ ਵਗੈਰਾ ਕੁਛ ਵੀ ਹੈ। ਅਤੇ ਸਾਰੀ ਦਿਹਾੜੀ ਦੇਖੋ ਚਾਰ ਚਾਰ ਪੱਖੇ ਚੱਲਦੇ ਨੇ, ਦੋ ਸਾਡੇ ਰਾਤ ਨੂੰ ਵੀ ਚੱਲਦੇ ਨੇ, ਅਤੇ ਉਹ ਵੀ ਇਹਨਾਂ ਲਈ ਜ਼ਰੂਰੀ ਆ ਹੈ ਨਾ। ਅਤੇ ਹਰ ਤਿੰਨ ਵਾਰੀ ਆਪਾਂ ਨਵਾਉਣੇ ਆ। ਚਲੋ ਜੀ, ਇਹਨਾਂ ਵੈਸੇ ਇੰਨੇ ਨਾਲ ਜੀਅ ਲੱਗਿਆ ਰਹਿੰਦਾ ਗਾ, ਪਰ ਮਿਹਨਤ ਦਾ ਮੁੱਲ ਬਈ ਜ਼ਰੂਰ ਦੇਣਾ ਚਾਹੀਦਾ ਅਗਲੇ ਨੂੰ, ਕਿਉਂਕਿ ਕਿਤੇ ਵੀ ਆ ਜਾ ਨਾ ਵੀ ਹਰੇਕ ਕੋਈ ਬਾਣੀਆ ਬਕਾਲ ਕੁਛ ਵੀ ਆ ਨਾ, ਉਹ ਵੀ ਆਪਦਾ ਜਿੰਨਾ ਵੀ ਰੇਟ ਮੰਗਣਗੇ ਆਪਾਂ ਨੂੰ ਦੇਣਾ ਪੈਂਦਾ। ਪਰ ਆਪਣਾ ਜੱਟ ਜ਼ਿਮੀਂਦਾਰ ਹੈ ਨਾ ਵੀ ਰੇਟ ਆਪਦਾ ਫਿਕਸ ਨਹੀਂ ਕਰ ਸਕਦਾ, ਭਾਵੇਂ ਫਸਲਾਂ ਦੇ ਹੋਣ, ਸਬਜ਼ੀਆਂ ਦੇ ਹੋਣ, ਜਾਂ ਹੁਣ ਹੈ ਨਾ ਵੀ ਆਪਣੇ ਮਾਲ ਪਸ਼ੂ 'ਚ ਆ ਜਾਣ। ਚਲੋ ਜੀ ਹੈ ਨਾ, ਜਿੱਥੇ ਰੱਬ ਰੱਖੇ ਰਹਿਣਾ ਪੈਂਦਾ। ਅਤੇ ਬੱਚੇ ਬਣਾ ਰਹੇ ਸੀ ਵੀਡੀਓ, ਅਤੇ ਇੱਕ ਵੀਡੀਓ ਮੈਨੂੰ ਆਪ ਨੂੰ ਐਡੀਟਿੰਗ ਕਰਨੀ ਪੈਂਦੀ ਹੈ ਪਹਿਲਾਂ ਤਾਂ ਕਰਕੇ ਹੈ ਨਾ ਆਪਾਂ ਵੋਇਸ ਕਵਰ ਕਰ ਦਿੰਦੇ ਹਾਂ, ਕਿਉਂਕਿ ਵੀ ਐਡੀਟਿੰਗ ਵਗੈਰਾ ਵੀ ਆਪ ਨੂੰ ਕਰਨੀ ਪੈਂਦੀ ਹੈਗੀ। ਅਤੇ ਕੰਮਾਂ ਧੰਦਾ 'ਚ ਟਾਈਮ ਨਹੀਂ ਲੱਗਦਾ, ਤਾਂ ਹੀ ਆਪਾਂ ਡੇਲੀ ਵੀਡੀਓ ਨਹੀਂ ਪਾਉਂਦੇ। ਚਲੋ ਆਪਾਂ ਪਹਿਲਾਂ ਸਵੇਰੇ ਨਵਾਈ ਸੀ, ਫਿਰ ਦੁਪਹਿਰੇ ਅਤੇ ਹੁਣ ਸ਼ਾਮ ਨੂੰ, ਕਿਉਂਕਿ ਗਰਮੀ ਬਹੁਤ ਆ। ਸਾਰਿਆਂ ਨੂੰ ਕਹਿੰਦੇ ਆ ਬਈ ਐ ਨਵਾਇਆ ਕਰੋ ਤਿੰਨ ਤਿੰਨ ਵਾਰੀ ਵਿਚਾਰੀਆਂ ਨੂੰ। ਪਰ ਹੁਣ ਸਾਡੇ ਲਾਉਣਾ ਭਾਈ ਲਾਈਟ ਦਾ ਕੱਟ 3 ਦਿਨ, ਕਹਿੰਦੇ ਛੱਪੜ 'ਚ ਪਤਾ ਨਹੀਂ ਕੀ ਡੱਗੀਆਂ ਡੁੱਗੀਆਂ ਬਣਾਉਣੀਆਂ ਨੇ, ਨਾਲੇ ਬਣਾਉਣੇ ਆ, ਅਤੇ ਲਾਈਟ ਕੱਟਣਗੇ। ਦੇਖੋ ਵਿਚਾਰੇ ਪਸ਼ੂਆਂ ਦਾ ਬੁਰਾ ਹਾਲ ਹੋ ਜੂ। ਕਹਿੰਦੇ ਐਵੇਂ ਤਾਂ ਫਿਰ ਬੁੜੀਆਂ ਪਾਣੀ ਡੋਲ੍ਹਣੋਂ ਹਟਦੀਆਂ ਨਹੀਂ, ਨਾਲੀਆਂ ਭਰੀਆਂ ਆਉਂਦੀਆਂ, ਫਿਰ ਲਾਈਟ ਦਾ ਕੱਟ ਲਾਉਣਗੇ ਹੁਣ। ਅਤੇ ਉਹ ਮੱਝ ਆ ਜਿਹੜੀ ਆਪਣੀ ਹੈ ਨਾ ਫਸਟ ਨੰਬਰ 'ਤੇ ਖੜ੍ਹੀ ਹੈ, ਜਿਹੜੀ 6.5 ਮਹੀਨਿਆਂ ਦੀ ਗੱਭਣ ਆ ਵਿਚਾਰੀ, 7 ਕਿਲੋ ਦੁੱਧ ਦੇਈ ਜਾਂਦੀ ਆ ਉਹ। ਅਤੇ ਹੁਣ ਬਣੀ ਚਿਰ ਤੋਂ ਸੀਗੀ ਹੈ ਨਾ, ਇਹਨੂੰ ਸਾਲ ਹੋ ਜੂਗਾ ਇਹਨੂੰ ਮਈ 'ਚ ਖਣੀ ਜੂਨ 'ਚ ਇਹਨੂੰ ਸੂਈ ਨੂੰ, ਅਤੇ ਉਹ ਦੁੱਧ ਵਧੀਆ ਦਿੱਤਾ ਸੀ ਇਹਨੇ। ਚਲੋ ਜੀ ਆਪਾਂ ਨਵਾ ਦਈਏ ਮੱਝਾਂ ਸਾਰੀਆਂ, ਪਾਣੀ ਪਿਆ ਦਈਏ ਨੇ। ਅਤੇ ਜੇ ਹੈ ਨਾ ਆਪਣੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਲੀਜ਼ ਪਲੀਜ਼ ਰਿਕੁਐਸਟ ਆ, ਕਿਉਂਕਿ ਜੇ ਨਾ ਮਿਹਨਤ ਸਾਡੀ, ਪਿਆਰ ਤੁਹਾਡਾ, ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਹੈ ਨਾ। ਆਪਾਂ ਵੀ ਤੁਹਾਡੀ ਮਤਲਬ ਕਿ ਤੰਦਰੁਸਤੀ ਦੀ ਹੈ ਨਾ ਕਾਮਨਾ ਕਰਦੇ ਹਾਂ ਵੀ ਵਾਹਿਗੁਰੂ ਜੀ ਹੈ ਨਾ ਤੁਹਾਡੇ ਪਸ਼ੂਆਂ 'ਚ ਅਤੇ ਪਸ਼ੂ ਸਾਂਭਣ ਵਾਲਿਆਂ ਨੂੰ ਤੰਦਰੁਸਤੀ ਬਖਸ਼ਣ, ਤੁਹਾਡੇ ਪਸ਼ੂਆਂ 'ਚ ਵਾਧਾ ਕਰਨ, ਜਿਹਦੇ ਪਸ਼ੂ ਰੱਖੇ ਭੈਣ ਭਰਾਵਾਂ ਦੇ, ਮੇਰੇ ਵਰਗੇ ਨੇ ਜਿਹੜੇ ਵਿਚਾਰੇ। ਅਤੇ ਚਲੋ ਜੀ ਆਪਾਂ ਨਵਾ ਲਈਏ ਮੱਝਾਂ, ਅਤੇ ਬਸ ਫਿਰ ਗੋਹਾ ਤਾਂ ਸਿੱਟ ਲਿਆ ਆਪਾਂ ਨੇ, ਫਿਰ ਸਵੇਰ ਵਾਲੀ ਤੂੜੀ ਤਾੜੀ ਪਾ ਕੇ ਰੱਖ ਦਈਏ, ਫਿਰ ਚੋਣੇ ਆ ਧਾਰਾਂ।
ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਤੇ ਵਾਹਿਗੁਰੂ ਜੀ ਤੁਹਾਡੀ ਕਮਾਈ 'ਚ ਬਰਕਤ ਪਾਵੇ, ਤਰੱਕੀਆਂ ਬਖਸ਼ੇ ਤੁਹਾਨੂੰ। ਤੇ ਇਸੇ ਤਰ੍ਹਾਂ ਹੀ ਆਪਦੀ ਭੈਣ ਦੀ ਹੈ ਨਾ ਹੌਸਲਾ ਅਫਜ਼ਾਈ ਕਰਦੇ ਰਹੋ ਪਲੀਜ਼ ਪਲੀਜ਼, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ ਆਪਾਂ। ਬਾਏ।